ਉਹ ਕਹਿ ਰਿਹਾ ਕਿ ਪੰਜਾਬ ਵਿੱਚ ਜਿਹੜੇ ਲੋਕ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਬੈਠੇ ਹੋਏ ਨੇ, ਇਹ ਕਸਾਈ ਲੋਕ ਨੇ।
ਇਹ ਪਾਗਲ ਟੋਲਾ ਇਕੱਠਾ ਹੋਇਆ ਹੈ ਜੀ, ਹਨਾ? ਇਹਨਾਂ ਦੇ ਆਪਣੇ ਪੱਲੇ ਤਾਂ ਕੁਝ ਹੈ ਨਹੀਂ। ਜਿਹੜੀ ਉਹ ਗੱਲ ਕਰਦੇ ਨੇ ਹਿੰਦੂ ਰਾਸ਼ਟਰ ਦੀ, ਉਹ ਤਾਂ ਭਾਰਤ ਹੀ ਨਹੀਂ ਸੀ ਬਣਾ ਸਕਦੇ। ਜੇ ਸਿੱਖ ਕੌਮ ਨਾ ਹੁੰਦੀ ਨਾ, ਤਾਂ ਇਹ ਭਾਰਤ ਦੇਸ਼ ਆਜ਼ਾਦ ਨਹੀਂ ਸੀ ਹੋ ਸਕਦਾ। ਜਿੰਨੇ ਕਾਲੇ ਪਾਣੀਆਂ ਦੀ ਜੇਲ੍ਹ ਕੱਟੀ, ਉਹ 90% ਤੋਂ ਉੱਤੇ ਪੰਜਾਬੀਆਂ ਨੇ ਕੱਟੀ। ਭਾਰਤ ਇਹਨਾਂ ਦਾ ਬਣ ਗਿਆ ਜਿਹੜੇ ਅੱਜ ਗੱਲਾਂ ਮਾਰਦੇ ਨੇ, ਤੇ ਵੰਡ ਸਾਡੀ ਹੋ ਗਈ। ਜਿੰਨਾ ਚਿਰ ਸਿੱਖ ਇਸ ਦੇਸ਼ ਦੇ ਵਸਿੰਦੇ ਨੇ, ਓਨਾ ਚਿਰ ਹਿੰਦੂ ਰਾਸ਼ਟਰ ਕਿਸੇ ਵੀ ਕੀਮਤ ਤੇ ਇਸ ਦੇਸ਼ ਦਾ ਬਣ ਹੀ ਨਹੀਂ ਸਕਦਾ। ਉਹਨੂੰ ਗੰਜੇ ਨੂੰ ਪਤਾ ਨਹੀਂ ਹੈਗਾ ਵੀ ਹਿੰਦੂ ਰਾਸ਼ਟਰ ਕਿਵੇਂ ਬਣਨਾ, ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ। ਇਹਨੂੰ ਤਾਂ ਸਿੱਖ ਕੌਮ ਸਿਰ 'ਚ ਨਾ ਇਹਦੇ ਠੋਲੇ ਮਾਰ ਮਾਰੇ ਮਾਰ ਦੂ ਹਿੰਦੂ ਰਾਸ਼ਟਰ ਬਣਾਉਣ ਵਾਲੇ ਨੂੰ। ਗੁਰੂ ਸਾਹਿਬ ਫੇਰ ਕਿਰਪਾ ਕਰਨਗੇ, ਪੰਜਾਬ ਦੇ ਵਿੱਚ ਸਿੱਖ ਕੌਮ ਦਾ ਆਪਣਾ ਰਾਜ ਹੋਊਗਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਤਰਜ਼ ਤੇ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 25 ਜਨਵਰੀ ਹੈ ਔਰ ਸਵੇਰ ਦਾ ਸਮਾਂ ਹੈ ਤੇ ਸਾਡੇ ਨਾਲ ਜੁੜੇ ਨੇ ਸਤਿਕਾਰਯੋਗ ਭਾਈ ਤਲਵਾੜਾ, ਜੋ ਅਕਸਰ ਹੀ Akaal Channel ਤੇ ਬੋਲਦੇ ਰਹਿੰਦੇ ਨੇ। ਔਰ ਖਾਸ ਕਰਕੇ ਅੱਜ ਦੋ ਮੁੱਦਿਆਂ ਤੇ ਗੱਲਬਾਤ ਕਰਾਂਗੇ। ਪਿਛਲੇ ਦਿਨੀਂ ਦੋ ਬਿਆਨ ਆਏ, ਇੱਕ ਤਾਂ ਹਿੰਦੂ ਰਾਸ਼ਟਰ ਦਾ ਇੱਕ ਗੰਜਾ ਜਿਹਾ ਲੀਡਰ ਬੋਲ ਰਿਹਾ ਸੀ। ਵੈਸੇ ਤੇ ਸ਼ਿਵ ਸੈਨਾ ਵਾਲਿਆਂ ਨੇ ਉਹਨੂੰ ਡਿਨਾਈ ਕਰ ਦਿੱਤਾ ਕਿ ਸਾਡੇ ਲੋਕ ਨਹੀਂ ਗਏ, ਪਰ ਉਹ ਕਹਿ ਰਿਹਾ ਕਿ ਪੰਜਾਬ ਵਿੱਚ ਜਿਹੜੇ ਲੋਕ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਬੈਠੇ ਹੋਏ ਨੇ, ਇਹ ਕਸਾਈ ਲੋਕ ਨੇ, ਤੇ ਪਰ ਉਹਨਾਂ ਵਾਸਤੇ ਇਹ ਸ਼ਬਦ ਵਰਤੇ ਜਾ ਰਹੇ ਨੇ ਜਿਹੜੇ ਇੱਥੇ ਬੈਠੇ ਹੋਏ ਨੇ ਤੇ ਜਿਹੜਾ ਨੂੰ ਛਡਾਇਆ ਜਾ ਰਿਹਾ, ਉਹਨਾਂ ਨੂੰ ਕਸਾਈ ਕਿਹਾ ਜਾ ਰਿਹਾ, ਜਦੋਂ ਕਿ ਉਹਨਾਂ ਨੇ ਪੰਜਾਬ ਦੀ ਸ਼ਾਂਤੀ ਜਿਹੜੀ ਭੰਗ ਹੋ ਚੁੱਕੀ ਸੀ, ਉਹਨੂੰ ਬਚਾਉਣ ਖਾਤਰ ਆਪਣੀਆਂ ਜਾਨਾਂ ਦੇ ਦਿੱਤੀਆਂ ਔਰ ਸਦਾ ਲਈ ਆਪਣੀ ਜਾਨ ਜੋਖਮ ਵਿੱਚ ਪਾ ਕੇ ਆਪਣੇ ਘਰ ਦਾ ਸੁੱਖ ਆਰਾਮ ਤਿਆਗ ਕੇ ਜੇਲ੍ਹਾਂ ਵਿੱਚ ਬੈਠੇ ਹੋਏ ਨੇ। ਅੱਜ ਉਹਨਾਂ ਨੂੰ ਇਹ ਗੱਲ ਕਹੀ ਜਾ ਰਹੀ ਹੈ ਕਿ ਇਹ ਕਸਾਈ ਲੋਕ ਨੇ। ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਸਰਾ ਇੱਕ ਜਿਹੜਾ ਹੈਗਾ ਬਾਬਾ, ਉਹ ਕਹਿੰਦਾ ਹਿੰਦੂ ਰਾਸ਼ਟਰ ਬਣਾਉਣ ਦੀਆਂ ਗੱਲਾਂ ਕਰਦਾ ਹੈ। ਹੋਰ ਵੀ ਇੱਕ ਦੋ ਮੁੱਦੇ ਹੈਗੇ ਨੇ, ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਤਲਵਾੜਾ ਜੀ ਦਾ ਨਾਲ ਫਤਿਹ ਅਰਜ਼ ਕਰਦੇ ਆ। ਤਲਵਾੜਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਲਵਾੜਾ ਸਾਹਿਬ, ਜਿਵੇਂ ਕਿ ਤੁਸੀਂ ਵੇਖਿਆ ਕਿ ਇੱਕ ਹਿੰਦੂ ਜਿਹੜਾ ਲੀਡਰ ਆ ਸ਼ਿਵ ਸੈਨਾ ਦਾ, ਉਹ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰ ਰਿਹਾ ਤੇ ਨਾਲ ਨਾਲ ਕਹਿ ਰਿਹਾ ਕਿ ਇਹ ਜੋ ਕਸਾਈ ਲੋਕ ਨੇ ਜਿਹੜੇ ਇੱਥੇ, ਉਹਨਾਂ ਨੂੰ ਛਡਾਉਣ ਦੀਆਂ ਗੱਲਾਂ ਕਰਦੇ ਨੇ।
ਦੇਖੋ, ਇਹ ਪਾਗਲ ਟੋਲਾ ਇਕੱਠਾ ਹੋਇਆ ਹੈ ਜੀ, ਹਨਾ? ਇਹਨਾਂ ਦੇ ਆਪਣੇ ਪੱਲੇ ਤਾਂ ਕੁਝ ਹੈ ਨਹੀਂ। ਜਿਹੜੀ ਉਹ ਗੱਲ ਕਰਦੇ ਨੇ ਹਿੰਦੂ ਰਾਸ਼ਟਰ ਦੀ, ਉਹ ਤਾਂ ਭਾਰਤ ਹੀ ਨਹੀਂ ਸੀ ਬਣਾ ਸਕਦੇ। ਜੇ ਸਿੱਖ ਕੌਮ ਨਾ ਹੁੰਦੀ ਨਾ, ਤਾਂ ਇਹ ਭਾਰਤ ਦੇਸ਼ ਆਜ਼ਾਦ ਨਹੀਂ ਸੀ ਹੋ ਸਕਦਾ।
ਆਜ਼ਾਦੀ ਦੇ ਵਿੱਚ 121 ਫਾਂਸੀਆਂ ਦੇ ਵਿੱਚੋਂ 93 ਫਾਂਸੀਆਂ ਤਾਂ ਇਕੱਲੇ ਪੰਜਾਬੀਆਂ ਨੂੰ, ਸਿੱਖ ਸਰਦਾਰਾਂ ਨੂੰ ਲੱਗੀਆਂ।
ਜੀ ਜੀ।
ਜਿੰਨੇ ਕਾਲੇ ਪਾਣੀਆਂ ਦੀ ਜੇਲ੍ਹ ਕੱਟੀ, ਉਹ 90% ਤੋਂ ਉੱਤੇ ਪੰਜਾਬੀਆਂ ਨੇ ਕੱਟੀ।
ਜੀ ਜੀ।
ਭਾਰਤ ਇਹਨਾਂ ਦਾ ਬਣ ਗਿਆ, ਜਿਹੜੇ ਅੱਜ ਗੱਲਾਂ ਮਾਰਦੇ ਨੇ, ਤੇ ਵੰਡ ਸਾਡੀ ਹੋ ਗਈ। ਸਾਡਾ ਪੰਜਾਬ ਵੰਡਿਆ ਗਿਆ।
ਜੀ।
ਸਾਡਾ ਮਹਾਰਾਜਾ ਰਣਜੀਤ ਸਿੰਘ ਵਾਲਾ ਪੁਰਾਣਾ ਪੰਜਾਬ ਸਾਡਾ ਵੰਡਿਆ ਗਿਆ।
ਜੀ।
ਹਨਾ, ਇਹ ਲੋਕ ਅੱਗ ਲਾਊ ਉਹ ਨੇ। ਤੇ ਇੱਕ ਹਿੰਦੂ ਰਾਸ਼ਟਰ ਦੀ ਜਿਹੜੀ ਗੱਲ ਹੈ, ਹਿੰਦੂ ਰਾਸ਼ਟਰ ਦੀ ਬਹੁਤ ਗੱਲ ਕਰਦਾ ਜਣਾ ਖਣਾ ਉੱਠ ਕੇ, ਹਨਾ।
ਜੀ, ਜੀ।
ਇਹਨਾਂ ਨੂੰ ਬੜਾ ਚਾਅ ਹੈ ਹਿੰਦੂ ਰਾਸ਼ਟਰ ਦਾ।
ਜੀ, ਜੀ।
ਹਿੰਦੂ ਰਾਸ਼ਟਰ ਦੀ ਗੱਲ ਇਹ ਬਹੁਤੇ ਤਾਂ ਇਸ ਲਈ ਕਰਦੇ ਨੇ ਕਿ ਜਿਹੜੇ ਹਿੰਦੂ ਸੰਗਠਨ ਨੇ ਵੱਡੇ, ਉਹ ਇਹਨਾਂ ਨੂੰ ਮਾਨਤਾ ਦੇ ਦੇਣ।
ਜੀ।
ਦੇਖੋ, ਅੱਜ ਜਿਹੜੇ ਸ਼ਿਵ ਸੈਨਾ ਵਾਲੇ ਨੇ, ਉਹਨਾਂ ਨੇ ਕਹਿ ਵੀ ਦਿੱਤਾ ਵੀ ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੈਗਾ।
ਜੀ, ਜੀ।
ਹਨਾ, ਤੇ ਵੀ ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੈਗਾ ਤੇ ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ। ਤੇ ਜਿਹੜਾ ਹਿੰਦੂ ਰਾਸ਼ਟਰ ਹੈ, ਹਿੰਦੂ ਰਾਸ਼ਟਰ ਇੱਕ ਕਿਹੜਾ ਹੈਗਾ ਜਿਹੜਾ ਬਾਬਾ ਉਹ ਕਹਿੰਦਾ, ਉਹ ਮਤ ਕਿਸੇ ਕਿਸਮ ਦਾ ਭੁਲੇਖਾ ਪਾਲੇ, ਹਨਾ, ਮਤ ਕਿਸੇ ਕਿਸਮ ਦਾ ਭੁਲੇਖਾ ਰੱਖੇ ਕਿ ਅਸੀਂ ਹਿੰਦੂ ਰਾਸ਼ਟਰ, ਜਿੰਨਾ ਚਿਰ ਸਿੱਖ ਇਸ ਦੇਸ਼ ਵਿੱਚ ਨੇ, ਓਨਾ ਚਿਰ ਦੁਨੀਆ ਦੀ ਕੋਈ ਤਾਕਤ, ਕੋਈ ਓਨਾ ਚਿਰ ਉਹ ਕਰ ਨਹੀਂ ਸਕਦੇ ਹਿੰਦੂ ਰਾਸ਼ਟਰ ਦਾ, ਜਿੰਨਾ ਚਿਰ ਆਪਣਾ ਉਹ ਨਹੀਂ ਕਰ ਸਕਦੇ, ਹਨਾ। ਜਿੰਨਾ ਚਿਰ ਸਿੱਖ ਇਸ ਦੇਸ਼ ਦੇ ਵਸਿੰਦੇ ਨੇ, ਓਨਾ ਚਿਰ ਹਿੰਦੂ ਰਾਸ਼ਟਰ ਕਿਸੇ ਵੀ ਕੀਮਤ ਤੇ ਇਸ ਦੇਸ਼ ਦਾ ਬਣ ਹੀ ਨਹੀਂ ਸਕਦਾ।
ਜੀ, ਬਿਲਕੁਲ।
ਇਸ ਕਰਕੇ ਜਿਹੜੇ ਉਹ ਬਾਬੇ ਨੇ, ਉਹ ਬਾਬੇ ਨੂੰ ਸਿੱਖ ਕੌਮ ਬਾਰੇ ਪਤਾ ਨਹੀਂ ਜਾਂ ਉਹਨੇ ਸਿੱਖ ਕੌਮ ਦਾ ਇਤਿਹਾਸ ਨਹੀਂ ਪੜ੍ਹਿਆ।
ਜੀ।
ਬਾਬਾ ਕਿਤੇ ਚੈਲੰਜ ਕਰਕੇ ਪੰਜਾਬ 'ਚ ਆ ਕੇ ਤਾਂ ਦੇਖੇ ਨਾ।
ਜੀ।
ਇਹਦਾ ਸਿਕਿਉਰਟੀਆਂ ਲੈਣੀਆਂ ਹੁੰਦੀਆਂ ਨੇ ਇਹਨਾਂ ਨੇ, ਇਸ ਕਰਕੇ ਇਹ ਬੋਲੀ ਜਾਂਦੇ ਨੇ। ਇਹਨੂੰ ਪਤਾ ਨਹੀਂ, ਉਹਨੂੰ ਗੰਜੇ ਨੂੰ।
ਜੀ, ਜੀ, ਜੀ।
ਉਹਨੂੰ ਗੰਜੇ ਨੂੰ ਪਤਾ ਨਹੀਂ ਹੈਗਾ ਵੀ ਹਿੰਦੂ ਰਾਸ਼ਟਰ ਕਿਵੇਂ ਬਣਨਾ। ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ, ਸ਼ਹਾਦਤਾਂ ਦੇਣੀਆਂ ਪੈਂਦੀਆਂ ਨੇ, ਖੂਨ ਡੋਲ੍ਹਣਾ ਪੈਂਦਾ, ਫੇਰ ਜਾ ਕੇ ਰਾਸ਼ਟਰ ਬਣਦੇ ਨੇ।
ਜੀ, ਜੀ। ਜੀ, ਜੀ, ਜੀ।
ਫੇਰ ਜਾ ਕੇ ਦੇਸ਼ ਆਜ਼ਾਦ ਹੁੰਦੇ ਨੇ।
ਬਿਲਕੁਲ।
ਇਹਨੂੰ ਤਾਂ ਸਿੱਖ ਕੌਮ ਸਿਰ 'ਚ ਨਾ ਇਹਦੇ ਠੋਲੇ ਮਾਰ ਮਾਰੇ ਮਾਰ ਦੂ ਹਿੰਦੂ ਰਾਸ਼ਟਰ ਬਣਾਉਣ ਵਾਲੇ ਨੂੰ।
ਜੀ, ਜੀ।
ਸਮਝਦੇ ਕੀ ਨੇ ਯਾਰ, ਇਹ ਹੈ ਹੀ ਨਹੀਂ ਇੰਨੇ ਜੋਗੇ। ਇਸ ਕਰਕੇ ਇਹ ਤਾਂ ਇੱਕ ਐਵੇਂ ਲੋਕਾਂ ਨੂੰ ਡਰਾਮੇਬਾਜ਼ੀ ਕਰਦੇ ਨੇ ਕਿ ਹਿੰਦੂ ਸੰਗਠਨਾਂ ਤੋਂ ਚਾਰ ਪੈਸੇ ਇਕੱਠੇ ਕਰ ਲਈਏ, ਹਿੰਦੂ ਸਾਨੂੰ ਐਕਸੈਪਟ ਕਰ ਲੈਣ। ਪਰ ਜਿਹੜਾ ਵੀ ਪੰਜਾਬ ਨੂੰ ਪਿਆਰ ਕਰਨ ਵਾਲਾ ਹਿੰਦੂ ਹੈ, ਉਹ ਕਦੇ ਵੀ ਇਹਨਾਂ ਨਾਲ, ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਂਦਾ, ਕਦੇ ਵੀ ਇਹਨਾਂ ਦਾ ਸਹਿਯੋਗ ਨਹੀਂ ਕਰਦਾ। ਉਰੇ ਇਸ ਮੋਰਚੇ ਦੇ ਵਿੱਚ ਬਹੁਤ ਵਧੀਆ ਹਿੰਦੂ ਪਰਿਵਾਰ ਚੰਡੀਗੜ੍ਹ ਔਰ ਮੋਹਾਲੀ ਦੇ ਆ ਰਹੇ ਨੇ, ਸਾਨੂੰ ਮਿਲ ਕੇ ਜਾ ਰਹੇ ਨੇ, ਸਾਡਾ ਸਹਿਯੋਗ ਕਰ ਰਹੇ ਨੇ।
ਜੀ, ਜੀ। ਜੀ, ਜੀ।
ਇਹਨਾਂ ਲੋਕਾਂ ਦੀ ਕੋਈ ਔਕਾਤ ਨਹੀਂ, ਇਹ ਬਕਵਾਸ ਕਰਦੇ ਨੇ। ਬਾਕੀ ਰਹੀ ਗੱਲ ਜਿਹੜੀ ਇਹ ਕਹਿੰਦੇ ਨੇ ਕਿ ਇਹ ਕੀ ਕਿਹਾ ਇਹਨਾਂ ਨੇ, ਕੌਣ ਬੈਠੇ ਨੇ? ਕਸਾਈ।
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 ਜੀ, ਜੀ।
ਇਹਨੂੰ ਪੁੱਛੇ ਵੀ ਜੇ ਤੇਰੇ ਭੈਣ ਭਾਈ ਕਿਸੇ ਨੂੰ ਰਿਹਾਅ ਕਰਾਉਣ ਵਾਸਤੇ ਤੇਰਾ ਪਰਿਵਾਰ ਕੋਈ ਸੰਘਰਸ਼ ਕਰੇ, ਸੜਕਾਂ ਤੇ ਬੈਠੇ, ਤੂੰ ਕਸਾਈ ਹੋਏਗਾ?
ਜੀ, ਜੀ। ਜੀ, ਜੀ। ਜੀ ਬਿਲਕੁਲ।
ਸਾਡੇ ਉਹ ਪੰਜਾਬ ਦੇ ਪੁੱਤ ਨੇ ਜਿਨ੍ਹਾਂ ਨੇ ਸਿੱਖ ਕੌਮ ਦੇ ਇਤਿਹਾਸ ਨੂੰ ਦੁਹਰਾਇਆ, ਸਿੱਖ ਕੌਮ ਦਾ ਇਤਿਹਾਸ ਸੁਨਹਿਰੀ ਅੱਖਰਾਂ 'ਚ ਲਿਖਿਆ, ਜੋ ਸਾਡੀ ਕੌਮ ਕਰਦੀ ਆ।
ਜੀ ਬਿਲਕੁਲ।
ਇਸ ਕਰਕੇ ਉਹਨਾਂ ਨੂੰ ਛਡਾਉਣ ਵਾਸਤੇ ਇਹਨਾਂ ਦੇ ਕਹਿਣ ਨਾਲ ਥੋੜ੍ਹਾ ਹੋ ਜਾਊਗਾ। ਉਰੇ ਤਾਂ ਗੁਰੂ ਸਾਹਿਬ ਦੀ ਕਲਾ ਵਰਤ ਰਹੀ ਹੈ।
ਜੀ ਜੀ।
ਕੱਲ ਜਿੰਨੀ ਜ਼ਬਰਦਸਤ ਬਾਰਿਸ਼ ਹੋਈ ਹੈ ਔਰ ਉਦੋਂ ਬਾਰਿਸ਼ ਤੋਂ ਬਾਅਦ 2 ਘੰਟੇ ਦੇ ਵਿੱਚ ਵਿੱਚ ਸਾਡੀਆਂ ਬੀਬੀਆਂ ਨੇ, ਸਾਡੀਆਂ ਭੈਣਾਂ ਨੇ, ਸਾਡੀਆਂ ਬੱਚੀਆਂ ਨੇ, ਸਾਡੇ ਨੌਜਵਾਨਾਂ ਨੇ, ਸਾਡੇ ਬਜ਼ੁਰਗਾਂ ਨੇ ਮੋਰਚਾ ਉਸੇ ਤਰ੍ਹਾਂ ਦਾ ਕਰਤਾ ਸੀ।
ਜੀ ਜੀ।
ਸਾਰਾ ਪਾਣੀ ਰੜਕਿਆਂ ਨਾਲ ਸੁੰਭਰ ਕੇ ਬਾਲਟੀਆਂ ਭਰ ਭਰ ਕੇ ਖਤਮ ਕਰਤਾ।
ਜੀ ਜੀ।
ਔਰ ਮੀਂਹ ਪੈਣ ਤੋਂ ਬਾਅਦ ਮੋਰਚਾ ਹੋਰ ਵੀ ਚੜ੍ਹਦੀ ਕਲਾ ਵਿੱਚ ਹੋ ਗਿਆ। ਔਰ ਗੁਰੂ ਸਾਹਿਬ ਨੇ ਸ਼ਾਇਦ ਸਿੱਖਾਂ ਦੀ ਪ੍ਰੀਖਿਆ ਲਈ ਸੀ। ਔਰ ਇਹ ਮੋਰਚੇ ਵਾਲੇ ਸਿੰਘ ਜਿਨ੍ਹਾਂ ਨੂੰ ਇਹ ਬੱਚੜ ਲੋਕ, ਦੁਸ਼ਟ ਲੋਕ ਕਸਾਈ ਦੱਸਦੇ ਨੇ, ਗੁਰੂ ਸਾਹਿਬ ਉਹਨਾਂ ਦੇ ਅੰਗ ਸੰਗ ਸਹਾਈ ਸੀ। ਉਹ ਗੁਰੂ ਦੇ ਪੁੱਤ ਸੀ ਔਰ ਗੁਰੂ ਨੇ ਵਰਤਾਰਾ ਵਰਤਾ ਕੇ ਦਿਖਾਤਾ। ਗੁਰੂ ਦੇ ਪੇਪਰ ਵਿੱਚ ਜੋ ਗੁਰੂ ਨੇ ਮੋਰਚੇ ਵਾਲੇ ਸਿੰਘਾਂ ਨੂੰ ਪਾਇਆ, 100/100 ਨੰਬਰ ਇਹਨਾਂ ਸਿੱਖਾਂ ਨੂੰ ਜਿਹੜੇ ਇੱਥੇ ਸੰਘਰਸ਼ ਕਰ ਰਹੇ ਨੇ ਗੁਰੂ ਮਹਾਰਾਜ ਦੇਣਗੇ।
ਜੀ ਜੀ।
ਔਰ 2 ਘੰਟੇ ਦੇ ਵਿੱਚ ਵਿੱਚ ਮੋਰਚਾ ਪਹਿਲਾਂ ਨਾਲੋਂ ਵੀ ਚੜ੍ਹਦੀ ਕਲਾ 'ਚ ਹੋ ਗਿਆ ਸੀ।
ਜਿਹੜਾ ਇੱਕ ਝਾਕੀ ਸਾਡੀ ਦਿੱਲੀ 26 ਜਨਵਰੀ ਨੂੰ ਕੱਢੀ ਜਾਂਦੀ ਹੈ, ਪੰਜਾਬ ਦੀ ਝਾਕੀ ਬਾਹਰ ਕੱਢ ਦਿੱਤੀ ਗਈ ਹੈ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਦੇਖੋ, ਜਿਹੜੀ ਝਾਕੀ ਕੱਢਤੀ ਬਹੁਤ ਮਾੜੀ ਗੱਲ ਹੈ। ਇਹਨਾਂ ਪੰਜਾਬ ਦੇ ਨਾਲ ਹਮੇਸ਼ਾ ਹੀ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਬੇਇਨਸਾਫੀ ਹੁੰਦੀ ਆਈ ਹੈ। ਝਾਕੀ ਕੱਢਣ ਦਾ ਮਤਲਬ ਤਾਂ ਹੁਣ ਇਹ ਹੈ ਵੀ ਪੰਜਾਬ ਨੂੰ ਇਹ ਤੁਸੀਂ ਬਾਹਰ ਕੱਢਤਾ, ਤੁਸੀਂ ਯਾਰ ਫਿਰ ਨਿਬੇੜੇ ਦਿਓ ਗੱਲ, ਪੰਜਾਬ ਨੂੰ ਆਪਣੇ ਨਕਸ਼ੇ ਚੋਂ ਵੀ ਕੱਢੋ ਤੇ ਸਾਨੂੰ ਵੈਸੇ ਵੀ ਅਲੱਗ ਕਰ ਦਿਓ।
ਜੀ ਜੀ।
ਵੈਸੇ ਵੀ ਜੇ ਦੋ ਭਾਈਆਂ ਦੀ ਬਣਦੀ ਨਾ ਹੋਵੇ, ਬਜ਼ੁਰਗ ਲੱਗੇ ਕਰਦੇ ਹੁੰਦੇ ਨੇ, ਬੈਠ ਕੇ ਗੱਲਬਾਤ ਕਰੋ।
ਜੀ ਜੀ।
ਜੇ ਤੁਸੀਂ ਪੰਜਾਬ ਦੀ ਝਾਕੀ ਨੂੰ ਅੱਜ ਤਾਂ ਤੁਸੀਂ ਇਹ ਨਾ ਸਾਰਾ ਨੈਰੇਟਿਵ ਇਸ ਤਰ੍ਹਾਂ ਦਾ ਬਣਾਇਆ ਜਾ ਰਿਹਾ ਹੈ।
ਜੀ ਜੀ।
ਕਿਸਾਨੀ ਸੰਘਰਸ਼ ਜਿੱਤਣ ਤੋਂ ਬਾਅਦ ਪੂਰੇ ਵਰਲਡ ਦੇ ਵਿੱਚ, ਪੂਰੇ ਭਾਰਤ ਵਰਸ਼ ਦੇ ਵਿੱਚ ਸਿੱਖ ਕੌਮ ਦੀ ਬਹੁਤ ਵੱਡੀ ਇੱਜ਼ਤ ਬਣ ਗਈ।
ਜੀ ਜੀ। ਜੀ ਜੀ। ਜੀ।
ਇਹ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਖੋਰਾ ਲਾਉਣਾ ਚਾਹੁੰਦੇ ਨੇ। ਜਿਹੜੀ ਕੌਮ ਸਿਰਜੀ ਅਕਾਲ ਪੁਰਖ ਵਾਹਿਗੁਰੂ ਨੇ ਆਪ ਹੋਵੇ, ਉਹਨੂੰ ਕੋਈ ਥੋੜੋ ਖੋਰਾ ਲਾ ਕੇ ਖਤਮ ਕਰ ਸਕਦਾ।
ਜੀ।
ਉਹ ਕੌਮ ਨੂੰ ਕੋਈ ਖਤਮ ਨਹੀਂ ਕਰ ਸਕਦਾ, ਨਾ ਇਹ ਕੌਮ ਨੂੰ ਕੋਈ ਦਬਾ ਸਕਦਾ।
ਜੀ ਬਿਲਕੁਲ।
ਕਿਸਾਨੀ ਸੰਘਰਸ਼ ਤੋਂ ਬਾਅਦ ਇਹ ਇਹੋ ਜਿਹੀਆਂ ਗੱਲਾਂ ਬਾਤਾਂ ਕਰ ਰਹੇ ਨੇ ਕਿ ਕੋਈ ਨਾ ਕੋਈ ਨੈਰੇਟਿਵ ਸਿੱਖ ਕੌਮ ਦੇ ਖਿਲਾਫ ਸਿਰਜੀਏ। ਇਹਨਾਂ ਦੇ ਮਨ ਚੋਂ ਇਹ ਗੱਲ ਜਾ ਨਹੀਂ ਰਹੀ ਵੀ ਇਹ ਸਾਨੂੰ ਫੇਰ ਦਿੱਲੀ ਆ ਕੇ ਹਰਾ ਗਏ। ਇਸ ਵਾਸਤੇ ਜਿਹੜੀ ਉਹ ਝਾਕੀ ਹੈ ਇਹਨਾਂ ਨੇ ਕੱਢੀ ਹੈ, ਹਨਾ, ਬਾਹਰ ਕੱਢਣਾ ਸੂਬੇ ਦੀ ਝਾਕੀ ਉਸ ਸੂਬੇ ਦੀ ਜਿਹਦਾ ਆਜ਼ਾਦੀ 'ਚ 90% ਤੋਂ ਉੱਤੇ ਰੋਲ ਰਿਹਾ ਹੋਵੇ, ਜਿਹਦੇ ਨੌਜਵਾਨ ਬਾਰਡਰਾਂ ਤੇ ਰਾਖੀ ਕਰਦੇ ਹੋਣ, ਉਹ ਸੂਬੇ ਦੀ ਝਾਕੀ ਤੁਸੀਂ ਕਿਵੇਂ ਕੱਢ ਸਕਦੇ ਹੋ?
ਹੋਰਾਂ ਸੂਬਿਆਂ ਨਾਲ ਸਾਨੂੰ ਥੋੜ੍ਹੋ ਰਲਾ ਸਕਦੇ ਹੋ ਕਿ ਅਸੀਂ ਹੋਰਾਂ ਸੂਬਿਆਂ ਵਰਗੇ ਹਾਂ। ਇਹਦਾ ਮਤਲਬ ਕਿਤੇ ਨਾ ਕਿਤੇ ਇੰਡੀਅਨ ਸਟੇਟ ਦੇ ਮਨ ਵਿੱਚ ਇਹ ਗੱਲ ਘਰ ਕਰ ਗਈ ਵੀ ਸਿੱਖਾਂ ਨੇ ਆਪਦਾ ਰਾਜ ਭਾਗ ਵਾਪਸ ਲੈਣਾ ਹੈ।
ਜੀ ਜੀ
ਇਹਦੇ 'ਚ ਦੋ ਰਾਏ ਵੀ ਕੋਈ ਨਹੀਂ। ਸਿੱਖ ਕੌਮ ਦਾ ਬੱਚੇ ਹੀ ਬੱਚਾ ਆਪਦਾ ਰਾਜ ਭਾਗ ਵਾਪਸ ਮੰਗ ਰਿਹਾ ਔਰ ਉਹਦੇ ਲਈ ਸੰਘਰਸ਼ ਕਰ ਰਿਹਾ ਕਿ ਸਾਡਾ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ, ਜਿਹੜਾ ਦੁਨੀਆ ਦਾ ਸਭ ਤੋਂ ਵਧੀਆ ਰਾਜ ਸੀ, ਕਿ ਉਹ ਸਾਡਾ ਵਾਪਸ ਸਾਨੂੰ ਦਿੱਤਾ ਜਾਵੇ, ਕਿਉਂਕਿ ਸਿੱਖ ਕੌਮ ਨੇ ਇਸ ਰਾਜ ਨੂੰ ਮਾਣਿਆ ਹੋਇਆ। ਸਿੱਖਾਂ ਦੇ ਮਨ ਚੋਂ ਵੀ ਕੋਈ ਇਹ ਗੱਲ ਕੱਢ ਨਹੀਂ ਸਕਦਾ ਕਿ ਸਾਡਾ ਵੀ ਕਦੇ ਰਾਜ ਹੁੰਦਾ ਸੀ। ਗੁਰੂ ਸਾਹਿਬ ਫੇਰ ਕਿਰਪਾ ਕਰਨਗੇ, ਪੰਜਾਬ ਦੇ ਵਿੱਚ ਸਿੱਖ ਕੌਮ ਦਾ ਆਪਣਾ ਰਾਜ ਹੋਊਗਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਤਰਜ਼ ਤੇ। ਉਰੇ ਸਰਕਾਰ ਬਣਾ ਕੇ ਕੁਝ ਵੀ ਕਰਕੇ ਜਿੰਨਾ ਚਿਰ ਇੰਡੀਅਨ ਸਟੇਟ ਦੇ ਅੰਡਰ ਹੈ, ਓਨਾ ਚਿਰ ਵੀ ਕੌਮ ਸੰਘਰਸ਼ ਜਾਰੀ ਰੱਖੂਗੀ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖਿਓ ਕਿ ਕਿੱਡੇ ਕਿੱਡੇ ਬਦਲਾਅ ਪੰਜਾਬ ਦੀ ਰਾਜਨੀਤੀ ਵਿੱਚ ਵੀ ਹੋਣਗੇ। ਜਿਵੇਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਇਹ ਗੱਲ ਕਰਦੇ ਹੁੰਦੇ ਸੀ ਕਿ ਇੱਕ ਪੰਜਾਬ ਪੱਖੀ ਸਿਆਸਤ ਖੜ੍ਹੀ ਕਰਨੀ ਚਾਹੀਦੀ ਹੈ, ਜਿਵੇਂ ਦੀਪ ਸਿੱਧੂ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਇੱਕ ਪੰਜਾਬ ਪੱਖੀ ਪੋਲਿਟਿਕਸ ਆਪਾਂ ਨੂੰ ਖੜ੍ਹੀ ਕਰਨੀ ਚਾਹੀਦੀ ਹੈ। ਉਸ ਆਧਾਰ ਤੇ ਪੰਜਾਬ ਦੀ ਨੌਜਵਾਨੀ ਇੱਕ ਇਤਿਹਾਸ ਬੜੀ ਜਲਦੀ ਸਿਰਜੂਗੀ। ਔਰ ਇਹ ਸਾਰੇ ਜਿਹੜੇ ਭੌਂਕਦੇ ਨੇ, ਇਹਨਾਂ ਦੇ ਮੂੰਹ ਤੇ ਚਪੇੜ ਆ ਮੋਰਚਾ।
ਜੀ ਜੀ
ਜੇ ਇਨਸਾਫ ਨਹੀਂ ਨਾ ਕੌਮ ਨੂੰ ਮਿਲਿਆ, ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ, ਇਹ ਉਹਨਾਂ ਦੇ ਮੂੰਹ ਤੇ ਚਪੇੜ ਹੈ ਕਿ ਕੌਮ ਆਪਦੇ ਹੱਕ ਲੈਣਾ ਜਾਣਦੀ ਹੈ ਔਰ ਹਮੇਸ਼ਾ ਗਰਦਨ ਤੇ ਗੋਡਾ ਰੱਖ ਕੇ ਲੈਂਦੀ ਰਹੂਗੀ।
ਦੀਪ ਬਾਈ, 11 ਜਨਵਰੀ ਨੂੰ 2022 ਵਿੱਚ ਜਦੋਂ ਗਵਰਨਰ ਨੂੰ ਮਿਲੇ ਆਪਾਂ, ਉਦੋਂ ਹੀ ਮੋਰਚਾ ਲੱਗ ਜਾਂਦਾ ਤੇ ਅੱਜ ਕਿਤੇ ਬੰਦੀ ਸਿੰਘ ਸਾਡੇ ਰਿਹਾ ਨਾ ਹੁੰਦੇ, ਜਾਂ ਉਸ ਵਕਤ ਜਿੰਨਾ ਇਕੱਠ ਸੀਗਾ, ਗਵਰਨਰ ਇੱਕ ਹਫ਼ਤੇ ਦਾ ਟਾਈਮ ਦੇ ਕੇ ਫਿਰ ਮੁੱਕਰ ਜਾਂਦਾ।
ਦੇਖੋ, ਇਹਨਾਂ ਦਾ ਤਾਂ ਕੰਮ ਇਹੀ ਹੈ ਜੀ, ਇੰਡੀਅਨ ਸਟੇਟ ਦਾ ਜਦ ਵੀ ਕਰਦੀ ਹੈ ਗੱਲਾਂ ਬਾਤਾਂ 'ਚ ਸਾਰ ਦਿੰਦੀ ਹੈ, ਮੁੱਕਰ ਜਾਂਦੀ ਹੈ। ਫਿਰ ਜੇ ਗਵਰਨਰ ਜਦ ਗੱਲ ਤੇ ਪਹਿਰਾ ਦਿੰਦਾ ਪੂਰੀ ਤੇ ਫਿਰ ਆ ਮੋਰਚਾ ਥੋੜ੍ਹੋ ਲੱਗਦਾ ਸੀ। ਇਹ ਤਾਂ ਜਦ ਇਨਸਾਫ ਨਹੀਂ ਮਿਲਿਆ ਤਾਂ ਮੋਰਚਾ ਲੱਗਿਆ। ਔਰ ਇੱਕ ਗੱਲ ਮੈਂ ਹੋਰ ਸਪਸ਼ਟ ਕਰ ਦੇਣਾ ਕਿ ਜੇਕਰ ਦੀਪ ਸਿੱਧੂ ਇਸ ਦੁਨੀਆ ਤੇ ਹੁੰਦਾ ਤਾਂ ਇਹ ਮੋਰਚਾ ਮਾਰਚ 'ਚ ਲੱਗ ਜਾਣਾ ਸੀ, ਕਿਉਂਕਿ ਉਹਨੇ ਇਹ ਗੱਲ ਕਹਿਤੀ ਸੀਗੀ, ਮੇਰੇ ਨਾਲ ਇੱਕ ਵਾਰ ਨਹੀਂ 10 ਵਾਰ ਇਸ ਮਸਲੇ ਤੇ 2-2 ਘੰਟੇ ਉਹਨੇ ਗੱਲਬਾਤ ਕੀਤੀ ਕਿ ਆਪਾਂ ਬੜੀ ਛੇਤੀ ਵੱਡਾ ਇੱਕ ਤਕੜਾ ਮੋਰਚਾ, ਜਿਹੜਾ ਉਹ ਕਹਿੰਦਾ ਸੀ ਨਿਰੋਲ ਪੰਥਕ ਹੋਊਗਾ, ਸਿੱਖ ਕੌਮ ਦਾ ਹੋਊਗਾ, ਕਿਉਂਕਿ ਜਿਹੜਾ ਸੀਗਾ ਉਗਰਾਹਾਂ, ਉਹਨੇ ਇੱਕ ਮਿਹਣਾ ਮਾਰਿਆ ਸੀ ਦਿੱਲੀ ਸੰਘਰਸ਼ ਵਿੱਚ ਕਿ ਤੁਸੀਂ ਆਪ ਦਾ ਮੋਰਚਾ ਲਾ ਲਵੋ, ਜੇ ਤੁਹਾਨੂੰ ਇੰਨਾ ਮੋਰਚਿਆਂ ਦਾ ਚਾਅ ਹੈ ਤੁਸੀਂ ਇੱਕ ਅਲੱਗ ਆਪ ਦਾ ਮੋਰਚਾ ਲਾ ਲਓ। ਦੀਪ ਦੇ ਇਹ ਕਹੀ ਗੱਲ ਮਨ ਵਿੱਚ ਰੜਕਦੀ ਸੀ ਕਿ ਇਹਨੂੰ ਉਗਰਾਹਾਂ ਨੂੰ ਇੱਕ ਮੋਰਚਾ ਲਾ ਕੇ ਦਿਖਾਉਣਾ ਹੀ ਦਿਖਾਉਣਾ। ਔਰ ਇਹ ਮੋਰਚਾ ਮਾਰਚ 'ਚ ਲੱਗ ਜਾਣਾ ਸੀ, ਲੇਕਿਨ 15 ਫਰਵਰੀ ਨੂੰ ਦੀਪ ਬਾਈ ਸਾਨੂੰ ਸਾਰਿਆਂ ਨੂੰ ਛੱਡ ਕੇ ਸਦਾ ਲਈ ਚਲਿਆ ਗਿਆ। ਇਸ ਲਈ ਇਹ ਮੋਰਚਾ ਮੈਂ ਤਾਂ ਆਪ ਇਹ ਸੋਚਦਾ ਸੀ 7 ਤਰੀਕ ਦੇ ਉਹਦੀ ਪੂਰੀ ਜਥੇਬੰਦੀ, ਉਹਦੀ ਪੂਰੀ ਟੀਮ ਜਿਹੜੀ ਸ਼ੰਭੂ ਮੋਰਚੇ ਤੇ ਦਿੱਲੀ ਉਹਦੇ ਨਾਲ ਦਿਨ ਰਾਤ ਉਹਦੇ ਨਾਲ ਰਹੀ, ਉਹ ਪੂਰੀ ਟੀਮ 7 ਤਰੀਕ ਦੀ ਇਸੇ ਲਈ ਇੱਥੇ ਡਟੀ ਹੋਈ ਆ, ਟਰਾਲੀਆਂ ਲੈ ਕੇ, ਉਹਦੀਆਂ ਫੋਟੋਆਂ ਲੈ ਕੇ, ਤੰਬੂ ਲਾ ਕੇ, ਕਿ ਉਹਦੇ ਮਨ ਵਿੱਚ ਉਹਦੀ ਇਹ ਤਮੰਨਾ ਸੀ ਕਿ ਬੰਦੀ ਸਿੰਘ ਹਰ ਹਾਲਤ 'ਚ ਰਿਹਾ ਹੋਣੇ ਚਾਹੀਦੇ ਨੇ। ਸਮਰਪਿਤ ਹੋ ਕੇ ਮੋਰਚੇ ਨੂੰ ਜਿਵੇਂ ਦੀਪ ਸਿਖਾ ਕੇ ਗਿਆ ਕਿ ਜਦ ਜਦ ਪੰਜਾਬ ਨੂੰ, ਸਿੱਖ ਕੌਮ ਨੂੰ ਲੋੜ ਹੋਈ, ਕਦੇ ਕੌਮ ਦਾ ਮਿਹਣਾ ਨਾ ਲਿਓ, ਹਿੱਕਾਂ ਤਾਣ ਕੇ ਖੜ੍ਹੇ ਹੋ। ਤਾਂ ਸਾਰੀ ਜਥੇਬੰਦੀ ਜਿਹੜੀ ਸ਼ੰਭੂ ਮੋਰਚੇ ਤੇ ਉਹਦੇ ਨਾਲ ਸੀ, 7 ਤਰੀਕ ਦੀ ਉਰੇ ਡਟੀ ਹੋਈ ਹੈ। ਮੈਂ ਆਪ 7 ਤਰੀਕ ਦਾ ਲਗਾਤਾਰ ਉਰੇ ਹਾਂ ਤੇ ਜਿੰਨਾ ਚਿਰ ਮੋਰਚਾ ਚੱਲੂਗਾ, ਜੋ ਵੀ ਮੋਰਚੇ ਵੱਲੋਂ ਸਾਨੂੰ ਹੁਕਮ ਹੋਊ, ਸਾਡੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰੇ ਵੱਲੋਂ ਹੁਕਮ ਹੋਊਗਾ, ਉਹਦੇ ਤੇ ਪੂਰਾ ਪਹਿਰਾ ਦਵਾਂਗੇ ਜੀ, ਠੋਕ ਵਜਾ ਕੇ ਡਟ ਕੇ ਮੋਰਚੇ ਦਾ ਸਾਥ ਦਵਾਂਗੇ। ਇੱਕ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਦੇਸ਼ ਵਿਦੇਸ਼ ਵਸਦੇ ਸਿੱਖਾਂ ਨੂੰ ਕਿ ਤੁਸੀਂ ਕਿਸਾਨੀ ਸੰਘਰਸ਼ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਪੰਜਾਬ ਦੇ ਸੰਘਰਸ਼ਾਂ ਵਿੱਚ ਤੁਸੀਂ ਬਹੁਤ ਵੱਡਾ ਯੋਗਦਾਨ ਪਾਉਂਦੇ ਹੋ। ਇਹ ਨਿਰੋਲ ਪੰਥਦਾਰ ਕੌਮ ਦਾ ਮੋਰਚਾ, ਆਪਣੇ ਪਿੰਡੋਂ ਤੁਸੀਂ ਉਰੇ ਜ਼ਰੂਰ ਇੱਕ ਇੱਕ ਦੋ ਦੋ ਟਰੈਕਟਰ ਟਰਾਲੀਆਂ ਭੇਜੋ, ਉਹਨਾਂ ਨੂੰ ਚਾਹੇ ਖਰਚਾ ਦਿਓ, ਚਾਹੇ ਤੇਲ ਪਵਾਓ।
ਕੱਲ੍ਹ 26 ਜਨਵਰੀ ਵਾਸਤੇ।
ਕੱਲ੍ਹ 26 ਜਨਵਰੀ ਵਾਸਤੇ ਵੀ ਭੇਜਣ ਵੱਡੀ ਗਿਣਤੀ ਵਿੱਚ ਗੱਡੀਆਂ, ਟਰੈਕਟਰ, ਟਰਾਲੀਆਂ। ਵਿਦੇਸ਼ੀ ਸਿੱਖਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਇਹ ਕਿ ਉਹਨਾਂ ਨੇ ਕਿਸਾਨੀ ਹਰੇਕ ਸੰਘਰਸ਼ 'ਚ ਉਹ ਹਿੱਸਾ ਪਾਉਂਦੇ ਨੇ। ਉਰੇ ਜਿਹੜਾ ਹੈਗਾ, ਉਰੇ ਸਾਡਾ ਵਧੀਆ ਚੱਲ ਰਿਹਾ, ਗੁਰੂ ਮਹਾਰਾਜ ਦੀ ਕਿਰਪਾ ਹੈ। ਉਰੇ ਔਖੇ ਸੌਖੇ ਸੰਘਰਸ਼ ਇਸੇ ਨੂੰ ਕਹਿੰਦੇ ਨੇ, ਉਰੇ ਅਸੀਂ ਕੱਟ ਲਾਂਗੇ, ਪਰ ਤੁਸੀਂ ਪਿੰਡਾਂ 'ਚ ਉਹਨਾਂ ਦੀ ਹੈਲਪ ਵੀ ਕਰੋ, ਟਰੈਕਟਰਾਂ ਟਰਾਲੀਆਂ ਵਾਸਤੇ ਉਹਨਾਂ ਨੂੰ ਜੋ ਵੀ ਸੇਵਾ ਦੇਣੀ ਚਾਹੁੰਦੇ ਹੋ ਸੇਵਾ ਦਿਓ, ਤਾਂ ਜੋ ਉਰੇ ਜਿਵੇਂ ਕਿਸਾਨੀ ਸੰਘਰਸ਼ 'ਚ ਆਪਾਂ ਗਏ ਸੀ ਉਸ ਤਰ੍ਹਾਂ ਉਰੇ ਸਾਡੀ ਸੰਗਤ ਆ ਸਕੇ। ਇੰਨੀਆਂ ਕੁ ਬੇਨਤੀਆਂ ਨੇ ਜੀ।
ਜੀ ਜੀ, ਗੱਲਬਾਤ ਕਰ ਰਹੇ ਸੀ ਤਲਵਾੜਾ ਸਾਹਿਬ ਨਾਲ, ਜਿਨ੍ਹਾਂ ਨਾਲ ਗੱਲਬਾਤ ਹੋਈ ਹੈ ਕਿ ਜਿਹੜੀ ਝਾਕੀਆਂ ਬਾਹਰ ਕੱਢੀਆਂ ਗਈਆਂ, ਜੋ ਹਿੰਦੂ ਰਾਸ਼ਟਰ ਬਣਾਉਣ ਦੀਆਂ ਗੱਲਾਂ ਵੀ ਕਰਦੇ ਨੇ, ਜੋ ਸਾਨੂੰ ਕਸਾਈ ਵੀ ਕਹਿੰਦੇ ਨੇ, ਉਹਨਾਂ ਨੂੰ ਬਹੁਤ ਖਰੀਆਂ ਖਰੀਆਂ ਸੁਣਾਈਆਂ ਨੇ ਔਰ ਲਾਹਨਤਾਂ ਵੀ ਪਾਈਆਂ ਨੇ ਕਿ ਇਹ ਲੋਕ ਉਹ ਨੇ ਜਿਨ੍ਹਾਂ ਨੇ ਅੱਜ ਤੱਕ ਇਸ ਦੇਸ਼ ਲਈ ਕੁਝ ਨਹੀਂ ਕੀਤਾ। ਰਾਸ਼ਟਰ ਬਣਾਉਣ ਲਈ ਪਹਿਲਾਂ ਖੂਨ ਡੋਲ੍ਹਣਾ ਪੈਂਦਾ, ਜਦ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਜਦੋਂ ਆਪਣਾ ਖੂਨ ਡੋਲ੍ਹ ਕੇ ਕੋਈ ਰਾਸ਼ਟਰ ਬਣਾਇਆ ਜਾਂਦਾ ਤੇ ਉਦੋਂ ਹੀ ਰਾਸ਼ਟਰ ਦੀ ਤਿਆਰੀ ਕੀਤੀ ਜਾ ਸਕਦੀ। ਜੇ ਚਾਈਨਾ ਬਾਰਡਰ ਦੀ ਗੱਲ ਕਰੀਏ, ਚਾਈਨਾ ਬਾਰਡਰ ਦੀ ਜਦੋਂ ਜ਼ਮੀਨਾਂ ਛੁਡਾਉਣ ਦੀਆਂ ਗੱਲਾਂ ਕੀਤੀਆਂ ਗਈਆਂ ਤਾਂ ਚਾਈਨਾ ਵਾਲਿਆਂ ਨੇ ਸਾਫ਼ ਮਨ੍ਹਾ ਕਰ ਦਿੱਤਾ ਕਿ ਪਹਿਲਾਂ ਖਾਲਸਾ ਰਾਜ ਦੇ ਵਾਰਸ ਲੈ ਕੇ ਆਓ, ਜਿਨ੍ਹਾਂ ਦੀ ਇਹ ਜ਼ਮੀਨ ਦੇ ਮਾਲਕ ਨੇ। ਉਹਨਾਂ ਕੋਲ ਅਸੀਂ ਜ਼ਮੀਨ ਨਹੀਂ ਛੁਡਾ ਸਕੇ, ਪਰ ਅੱਜ ਇੱਕ ਵੱਖਰਾ ਰਾਸ਼ਟਰ, ਵੱਖਰਾ ਹਿੰਦੂ ਰਾਸ਼ਟਰ ਬਣਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਨੂੰ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਇਹ ਅਖੰਡ ਭਾਰਤ ਆ, ਇੱਥੇ ਸਾਰੀਆਂ ਕੌਮਾਂ ਵਸਦੀਆਂ ਨੇ। ਜੇ ਕੋਈ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰੇਗਾ ਤੇ ਫਿਰ ਮਾਹੌਲ ਆਪਣੇ ਆਪ ਖਰਾਬ ਹੋਵੇਗਾ। ਸੋ ਜੁੜੇ ਰਹੋ Akaal Channel ਦੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।